ਬੜਾ ਟਾਈਮ, ਤੁਹਾਡਾ ਵੀ ਟਾਈਮ ਖਰਾਬ ਕੀਤਾ।
ਰੋਸ਼ਨ ਵੀਰ ਜੀ ਤੇ ਅਮਨ ਮੇਰੀ ਭੈਣ, ਇਹਨਾਂ ਦੇ ਨਾਲ ਬੈਠ ਕੇ ਅਸੀਂ ਚਾਹ ਪੀਤੀ ਤੇ ਬੜੀ ਖੁਸ਼ੀ ਹੋਈ, ਮਿਲ ਕੇ ਗੱਲਾਂ ਬਾਤਾਂ ਕੀਤੀਆਂ, ਹਾਸੇ। ਸਤਿ ਸ਼੍ਰੀ ਅਕਾਲ ਜੀ, welcome to Jyoti Maan family. Waheguru ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਮੈਂ ਵਾਇਸ ਓਵਰ ਇਸ ਕਰਕੇ ਕਰ ਰਹੀ ਸੀ, ਸਵੇਰ ਦਾ ਵੇਲਾ ਆ, ਗੁਰੂ ਘਰ ਗੁਰਬਾਣੀ ਚੱਲ ਰਹੀ ਸੀ, ਪਾਠ ਚੱਲ ਰਿਹਾ ਸੀ, ਇਸ ਕਰਕੇ ਮੇਰੀ ਆਵਾਜ਼ ਕਲੀਅਰ ਨਹੀਂ ਆ ਰਹੀ ਸੀ। ਪਹਿਲਾਂ ਮੈਂ ਦੇਖਿਆ ਸੀਗਾ ਇਸੇ ਤਰ੍ਹਾਂ ਹੀ, ਕਿਉਂ ਮੇਰੀ ਆਵਾਜ਼ ਨਹੀਂ ਕਲੀਅਰ ਆ ਰਹੀ ਸੀ, ਇਸ ਕਰਕੇ ਮੈਂ ਦੁਬਾਰਾ ਵਾਇਸ ਓਵਰ ਕੀਤੀ। ਸੋ ਜੀ ਮੈਂ ਜਾ ਰਹੀ ਹਾਂ, ਆਪਾਂ ਅੱਜ ਯਾਤਰਾ ਤੇ ਜਾ ਰਹੇ ਹਾਂ ਫੈਮਿਲੀ ਪੂਰੀ, ਮੇਰੇ ਹਸਬੈਂਡ, ਮੇਰੀ ਬੇਟੀ ਤੇ ਮੈਂ। ਤੇ ਰਸਤੇ ਵਿੱਚ ਅਸੀਂ ਮਿਲਾਂਗੇ ਰੋਸ਼ਨ ਵੀਰ ਜੀ ਤੇ ਅਮਨ, ਜੋ ਕਿ ਮੇਰੀ ਛੋਟੀ ਭੈਣ, ਉਹਨਾਂ ਨੂੰ ਮੈਂ ਮੰਨਦੀ ਹਾਂ ਤੇ ਉਹਨਾਂ ਨੂੰ ਮਿਲਣਾ ਹੈ। ਉਹਨਾਂ ਵਾਸਤੇ ਜੀ ਮੈਂ ਆਪਣੇ ਹੱਥਾਂ ਦੇ ਨਾਲ ਇਹ ਬਣਾਏ ਆ ਜੀ ਸਮੋਸੇ, ਤੇ ਇਹ ਸਮੋਸੇ ਮੈਂ ਫਰੀਜ਼ਰ ਦੇ ਵਿੱਚ ਰੱਖੇ ਹੋਏ ਸੀਗੇ ਤਾਂ ਜੋ ਇਹ ਆਪਾਂ ਜਦੋਂ ਜਾਣਾ ਆ ਤਾਂ ਜੋ ਇਹ ਥੋੜ੍ਹਾ ਜਿਹਾ, ਕਿਉਂਕਿ ਇਹ ਜਿਹੜਾ ਇਹਦਾ ਬਾਹਰ ਆਟਾ ਹੁੰਦਾ, ਇਹਦੀ ਜਿਹੜੀ ਫੀਲਿੰਗ ਹੁੰਦੀ ਆ ਉਹ ਮੈਲਟ ਨਾ ਹੋ ਜਾਵੇ, ਢਿੱਲੀ ਜਿਹੀ ਹੋ ਜਾਂਦੀ ਆ, ਆਪਸ ਵਿੱਚ ਇਹ ਜੁੜਨ ਨਾ, ਇਸ ਕਰਕੇ ਇਹਨਾਂ ਨੂੰ ਮੈਂ ਫਰੀਜ਼ਰ ਦੇ ਵਿੱਚ ਰੱਖਿਆ ਹੋਇਆ ਸੀ। ਰੱਖਣ ਤੋਂ ਬਾਅਦ ਇਸੇ ਤਰ੍ਹਾਂ ਹੀ ਫੋਇਲ ਪੇਪਰ ਜਿਹੜੇ ਸੀਗੇ ਫੋਇਲ ਦੇ ਵਿੱਚ ਰੱਖ ਕੇ ਵਿਦ ਫੋਇਲ ਮੈਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਬਾਕਸ ਦੇ ਵਿੱਚ, ਇੱਕ ਛੋਟਾ ਜਿਹਾ ਬਾਕਸ ਲੈ ਆਂਦਾ ਕਿਊਟ ਜਿਹਾ, ਉਹਦੇ ਵਿੱਚ ਮੈਂ ਇਹਨਾਂ ਨੂੰ ਸਮੋਸਿਆਂ ਨੂੰ ਰੱਖ ਰਹੀ ਹਾਂ। ਤੇ ਨਾਲ ਹੀ ਜੀ ਮੈਂ ਇਹ ਹੋਰ ਸਮੋਸੇ ਮੈਂ ਬਣਾਏ ਹੋਏ ਸੀ, ਇਹ ਸਾਰੇ ਸਮੋਸੇ ਮੈਂ ਰੱਖਣੇ ਆ। ਫੋਇਲ ਦੇ ਨਾਲ ਪਹਿਲਾਂ ਇਹਨਾਂ ਨੂੰ ਹਲਕਾ ਹਲਕਾ ਜਿਹਾ ਕਵਰ ਅਪ ਜਿਹਾ ਕਰ ਲੈਣਾ ਆ ਤਾਂ ਜੋ ਇਹ ਟੁੱਟਣ ਨਾ, ਕਿ ਉੱਪਰ ਵੀ ਇਹਨਾਂ ਦੇ ਮੈਂ ਦੂਸਰੀ ਹੋਰ ਸਮੋਸੇ ਰੱਖਣੇ ਸੀ। ਸੋ ਜੀ ਇਸ ਤਰ੍ਹਾਂ ਮੈਂ ਸਮੋਸੇ ਬਣਾ ਕੇ ਤਿਆਰ ਕੀਤੇ ਤੇ ਇਸੇ ਤਰ੍ਹਾਂ ਇਹਦੇ ਉੱਪਰ ਇੱਕ ਹੋਰ ਫੋਇਲ ਪੇਪਰ ਲਾ ਕੇ ਇਹਨਾਂ ਨੂੰ ਪੂਰਾ ਕਵਰ ਕਰ ਦੇਣਾ ਆ, ਤੇ ਤਾਂ ਜੋ ਆਪਾਂ ਇਹਨਾਂ ਨੂੰ ਬੜੀ ਆਸਾਨੀ ਦੇ ਨਾਲ ਚੁੱਕ ਕੇ ਲਿਜਾ ਸਕੀਏ। ਇਸ ਤਰ੍ਹਾਂ ਪੈਕ ਕਰਕੇ ਮੈਂ ਇਹਨਾਂ ਨੂੰ ਰੱਖਿਆ, ਕਿਉਂਕਿ ਮੈਂ ਗੱਡੀ ਦੇ ਵਿੱਚ ਠੰਡ ਬਹੁਤ ਜ਼ਿਆਦਾ ਸੀ, ਹੀਟ ਵੀ ਨਹੀਂ ਛੱਡਣ ਦਿੱਤੀ ਕਿ ਸਮੋਸੇ ਸਾਡੇ ਜਿਹੜੇ ਆ ਇਹ ਥੋੜ੍ਹੇ ਜਿਹੇ ਮੈਲਟ ਨਾ ਹੋ ਜਾਣ, ਮਤਲਬ ਇਹ ਫਿਰ ਜੁੜ ਜਾਂਦੇ ਆ ਜਿਸ ਤਰ੍ਹਾਂ ਮੈਂ ਬਣਾ ਕੇ ਰੱਖੇ ਹੋਏ ਸੀਗੇ। ਤੇ ਇਸੇ ਤਰ੍ਹਾਂ ਹੀ ਆਪਾਂ ਗਏ ਹਾਂ, ਸਮਾਨ ਰੱਖਿਆ, ਸਵੇਰ ਦਾ ਟਾਈਮ ਹੈ, ਅੰਮ੍ਰਿਤ ਵੇਲਾ ਆ। ਤੇ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਜੀ ਆਪਾਂ ਹੁਣ ਚੱਲਣ ਲੱਗੇ ਹਾਂ। ਦੇਖੋ ਬਿਲਕੁਲ ਹਨੇਰਾ ਆ, ਦੇਖ ਸਕਦੇ ਹੋ ਤੁਸੀਂ, ਠੰਡ ਬਹੁਤ ਜ਼ਿਆਦਾ ਸੀਗੀ ਤੇ ਆਪਾਂ ਕੰਬਲ ਵੀ ਲਏ ਨਾਲ ਗੱਡੀ ਦੇ ਵਿੱਚ ਲੈ ਕੇ ਜਾਣ ਵਾਸਤੇ, ਕਿਉਂ ਠੰਡ ਲੱਗਦੀ ਗੱਡੀ ਵਿੱਚ। ਤੇ ਇਸ ਕਰਕੇ ਆ ਦੇਖੋ ਮੈਂ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਹੁਣ ਆਪਾਂ ਗੱਡੀ ਬਾਹਰ ਕੱਢਣੀ ਆ, ਲੋਕ ਲਗਾ ਦੇਣਾ ਆ। ਤੇ ਜੀ ਦੇਖੋ ਜੀ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੰਮ੍ਰਿਤ ਵੇਲਾ ਇਹੀ ਸਾਰਿਆਂ ਲਈ ਆਸਾਂ ਦੁਆਵਾਂ ਆ ਤੇ ਅਸੀਸਾਂ ਆ, ਤੇ ਵਾਹਿਗੁਰੂ ਸਭ ਨੂੰ ਹਰ ਇੱਕ ਦੀ ਯਾਤਰਾ ਸਫਲ ਕਰੇ, ਸਾਡੀ ਵੀ ਯਾਤਰਾ ਸਫਲ ਕਰੇ।
ਰਾਤ ਦਾ ਸਵੇਰ ਦਾ ਟਾਈਮ ਹੈ।
ਤੇ ਜੀ ਦੇਖੋ ਕਿੰਨਾ ਹਨੇਰਾ ਆ। ਤੇ ਸਵੇਰੇ ਸਵੇਰੇ ਇਹ ਹੁੰਦਾ ਹੈ ਕਿ ਤੜਕੇ ਤੜਕੇ ਆਪਾਂ ਘਰੋਂ ਚੱਲਾਂਗੇ ਤਾਂ ਟਾਈਮ ਸਿਰ ਪਹੁੰਚਾਂਗੇ। ਦੇਖੋ ਅਸੀਂ ਚਾ ਸਵਾ ਕੁ ਚਾਰ ਵਜੇ ਚੱਲ ਪਏ ਸੀ ਤਕਰੀਬਨ, ਫਿਰ ਵੀ ਸਾਨੂੰ ਅੱਠ ਸਾਢੇ ਅੱਠ ਹੋ ਗਏ ਸੀਗੇ ਉੱਥੇ। ਰੋਸ਼ਨ ਵੀਰ ਜੀ ਅਤੇ ਅਮਨ ਜਿਹੜੀ ਮੇਰੀ ਭੈਣ, ਛੋਟੀ ਭੈਣ ਆ, ਮੇਰੀ ਛੋਟੀ ਭੈਣ ਵਾਂਗ ਆ, ਮੈਂ ਉਹਨਾਂ ਨੂੰ ਆਪਣੀ ਛੋਟੀ ਭੈਣ ਸਮਝਦੀ ਹਾਂ, ਅਤੇ ਉਹਨਾਂ ਨੂੰ ਮਿਲਣ ਵਾਸਤੇ ਤਕਰੀਬਨ ਟਾਈਮ ਸਾਢੇ ਅੱਠ ਦੇ ਕਰੀਬ ਹੋ ਗਿਆ ਸੀ ਅਤੇ ਉਹਨਾਂ ਨੂੰ ਮਿਲੇ ਆ। ਮਿ ਹੁਣ ਉਹਨਾਂ ਨੂੰ ਅਸੀਂ ਮਿਲਣਾ ਜਾ ਕੇ। ਉਸ ਤੋਂ ਬਾਅਦ ਆਪਾਂ ਅੱਗੇ ਜਾਣਾ ਆ ਮਾਤਾ ਚਿੰਤਪੁਰਨੀ ਜੀ। ਜੈ ਮਾਤਾ ਦੀ, ਮਾਤਾ ਸਭ ਦੀ ਯਾਤਰਾ ਸਫਲ ਕਰੇ। ਮਾਤਾ ਚਿੰਤਪੁਰਨੀ ਤੋਂ ਬਾਅਦ ਜਾਵਾਂਗੇ ਜੀ ਅੱਗੇ ਆਪਾਂ ਮਾਤਾ ਜਵਾਲਾ ਜੀ ਦੇ, ਅਤੇ ਉਸ ਤੋਂ ਬਾਅਦ ਅੱਗੇ ਵੀ ਯਾਤਰਾ ਕਰਾਂਗੇ। ਆਹ ਦੇਖੋ, ਅਸੀਂ ਮੱਥਾ ਟੇਕਿਆ ਗੁਰੂ ਘਰ ਦੇ ਅੱਗੇ ਅਤੇ ਬਾਬਾ ਜੀ ਦੀ ਜਗ੍ਹਾ ਦੇ ਅੱਗੇ ਮੱਥਾ ਟੇਕ ਕੇ ਹੁਣ ਦੇਖੋ ਅਸੀਂ ਚੱਲ ਪਏ ਹਾਂ। ਬਹੁਤ ਵਧੀਆ, ਬਹੁਤ ਸਕੂਨ ਆ। ਸਵੇਰੇ ਸਵੇਰੇ ਰੱਛ ਵੀ ਬਹੁਤ ਘੱਟ ਹੁੰਦਾ ਆ ਅਤੇ ਬੜੇ ਆਰਾਮ ਦੇ ਨਾਲ ਆਪਾਂ ਜਾ ਸਕਦੇ ਹਾਂ।
ਹਾਂ, ਆ ਗਿਆ ਜੀ ਗੜ੍ਹ ਸ਼ੰਕਰ।
ਗੁਰੂ ਜੋ ਆਪਾਂ ਨਾ
ਬਹੁਤ ਇਹ
ਆ
ਪਹਾੜ ਚੜ੍ਹਨਾ ਨਾ।
ਹੈਗਾ ਸੀ ਕਿ ਠੰਡ ਵੀ ਸੀ ਥੋੜ੍ਹੀ ਜਿਹੀ, ਫੋਗ ਬਹੁਤ ਜੰਮ ਰਹੀ ਸੀ ਸ਼ੀਸ਼ੇ ਦੇ ਉੱਤੇ, ਅਤੇ ਵੈਸੇ ਵੀ ਅਸੀਂ ਆਰਾਮ ਦੇ ਨਾਲ ਚੱਲਦੇ ਗਏ ਹਾਂ।
ਗੜ੍ਹ ਸ਼ੰਕਰ ਆ ਜੀ, ਦੁਕਾਨਾਂ ਸਾਰੀਆਂ ਹੀ ਬੰਦ ਆ, ਕੋਈ ਵੀ ਦੁਕਾਨ ਨਹੀਂ ਹੈਗੀ ਕੋਈ ਚੀਜ਼ ਲੈਣ ਵਾਸਤੇ। ਫਰੂਟਸ ਦੀਆਂ ਵੀ, ਮਠੇ ਸਵੀਟਸ ਦੀਆਂ ਵੀ, ਤੇ ਸਭ ਬੰਦ ਆ ਦੁਕਾਨਾਂ।
ਦੇਖੋ, ਬੜੇ ਆਰਾਮ ਨਾਲ ਸੁੱਖ ਸ਼ਾਂਤੀ ਨਾਲ ਵਾਹਿਗੁਰੂ ਦਾ ਸਤਿਨਾਮ ਵਾਹਿਗੁਰੂ ਦਾ ਨਾਂ ਲੈਂਦੇ ਹੋਏ ਚੱਲੇ ਹਾਂ ਅਸੀਂ।
ਇੰਨਾ ਸ਼ੁਕਰ ਆਪਾਂ।
ਅਤੇ ਹੁਣ ਜੀ ਅਸੀਂ ਪਹੁੰਚ ਗਏ ਹਾਂ। ਉੱਥੇ ਪਹੁੰਚ ਗਏ ਸੀ ਆਪਾਂ ਪ੍ਰਦੀਪ? ਹਾਂ, ਅਸੀਂ ਪਹੁੰਚ ਗਏ ਹਾਂ। ਆਹ ਦੇਖੋ, ਅਮਨ ਹੁਣੀ ਆ ਗਏ, ਰੋਸ਼ਨ ਵੀਰ ਜੀ ਆ ਗਏ ਅਤੇ ਆਪਾਂ ਇਹਨਾਂ ਨੂੰ ਮਿਲੇ ਹਾਂ। ਮਿਲ ਕੇ ਬਸ ਸੋਚਿਆ ਕਿ ਚਲੋ ਇੱਥੇ ਕੁਛ ਚਾਹ ਪਾਣੀ ਪੀਂਦੇ ਹਾਂ, ਪੀ ਕੇ ਫਿਰ ਆਪਾਂ ਜੋ ਵੀ ਸਹਿਜ ਵਾਸਤੇ ਗਿਫਟ ਲਿਆਂਦਾ ਸੀ ਇਹਨਾਂ ਨੂੰ ਦੇਵਾਂਗੇ। ਇਹਨਾਂ ਲਈ ਵੀ ਆਪਾਂ ਸਰਪ੍ਰਾਈਜ਼ ਰੱਖਿਆ, ਇਹਨਾਂ ਨੂੰ ਵੀ ਆਪਾਂ ਨਹੀਂ ਦੱਸਿਆ ਸੀ ਕਿ ਕੀ ਲਿਆਂਦਾ ਆ, ਅਤੇ ਜੋ ਵੀ ਹੈਗਾ ਬੱਚਿਆਂ ਵਾਸਤੇ ਆ। ਇਹ ਧੀਆਂ ਆ, ਧੀਆਂ ਸਭ ਦੀਆਂ ਸਾਂਝ ਸਾਂਝੀਆਂ ਹੁੰਦੀਆਂ। ਵਾਹਿਗੁਰੂ ਇਹਨਾਂ ਧੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੇ ਬੱਚਿਆਂ ਦੇ ਕਰਮ ਵਧੇ ਵਧੀਆ ਕਰੇ ਅਤੇ ਸੱਚੇ ਪਾਤਸ਼ਾਹ ਇਹ ਧੀਆਂ ਨਸੀਬਾਂ ਵਾਲੀਆਂ ਹੋਣ ਜੀ ਸਾਰਿਆਂ ਦੀਆਂ ਧੀਆਂ, ਅਤੇ ਆਪਣੇ ਮਾਂ ਬਾਪ ਦੇ ਨਾਲ ਹਮੇਸ਼ਾ ਹੱਸਦੀਆਂ ਵਸਦੀਆਂ ਖੁਸ਼ ਰਹਿਣ ਜੀ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ ਇਹਨਾਂ ਧੀਆਂ ਨੂੰ। ਅਤੇ ਜੀ ਆਹ ਦੇਖੋ, ਅਸੀਂ ਮਿਲੇ ਇਹਨਾਂ ਨੂੰ, ਚਾਹ ਪੀਤੀ ਅਤੇ ਨਾਲ ਅਸੀਂ ਖਾਧੀ ਗਜਰੇਲੇ ਵਾਲੀ ਬਰਫੀ, ਬਹੁਤ ਟੇਸਟੀ ਸੀ, ਚਾਹ ਵੀ ਬਹੁਤ ਟੇਸਟੀ ਬਣੀ ਸੀ। ਅਤੇ ਬੈਠੇ ਆਪਾਂ ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨੇ, ਹਾਸੇ ਮਜ਼ਾਕ ਗੱਲਾਂ ਕੱਲ੍ਹ ਚੱਲ ਰਹੀਆਂ ਸੀਗੀਆਂ। ਅਤੇ ਆਹ ਦੇਖੋ, ਮੈਂ ਸੋਚਦੀ ਸੀ ਕਿ ਕਿ ਸ਼ਾਇਦ ਸਹਿਜ ਨੂੰ ਵੀ ਮਿਲਾਂਗੇ, ਪਰ ਉਹ ਸਕੂਲ ਗਏ ਸੀ, ਉਹਨੂੰ ਸਕੂਲ ਛੱਡ ਕੇ ਆਏ ਸੀ ਸਾਨੂੰ ਮਿਲਣ ਵਾਸਤੇ। ਬਹੁਤ ਵਾਹਿਗੁਰੂ ਇਹਨਾਂ ਨੂੰ ਵੀ ਖੁਸ਼ ਰੱਖੇ, ਤੰਦਰੁਸਤੀਆਂ ਰੱਖੇ ਅਤੇ ਇਹ ਵੀ ਹੱਸਦੇ ਵਸਦੇ ਰਹਿਣ ਜੀ, ਚੜ੍ਹਦੀ ਕਲਾ 'ਚ ਰਹਿਣ ਜੀ। ਅਤੇ ਆਹ ਦੇਖੋ ਜੀ, ਚਾਹ ਵੀ ਸਾਡੀ ਆ ਗਈ ਸੀ। ਚਾਹ ਬੜੀ ਟੇਸਟੀ ਬਣਾਈ ਸੀ ਅੰਕਲ ਜੀ ਨੇ ਅਤੇ ਗਰਮਾ ਗਰਮ ਚਾਹ ਸੀ ਅਤੇ ਨਾਲ ਜੀ ਮਠਿਆਈ ਇੰਜੋਏ ਕੀਤੀ। ਅਤੇ ਹੁਣ ਅਸੀਂ ਚੱਲ ਪਏ ਵਾਪਸ। ਵਾਪਸ ਚੱਲਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਜੋ ਵੀ ਲਿਆਂਦੇ ਸੀ ਬੱਚਿਆਂ ਵਾਸਤੇ ਗਿਫਟ, ਉਹ ਦਿੱਤਾ। ਦੇਖ ਸਕਦੇ ਹੋ ਤੁਸੀਂ।
ਅਤੇ ਜੀ ਗੱਡੀ ਦੇ ਵਿੱਚੋਂ ਕੱਢਿਆ ਆਪਾਂ ਗਿਫਟ। ਪਹਿਲਾਂ ਤਾਂ ਇਹਨਾਂ ਨੂੰ ਮੈਂ ਸਮੋਸੇ ਫੜਾਏ ਕਿ ਸਮੋਸੇ ਫੜੋ ਜੀ, ਮੈਂ ਬਣਾ ਕੇ ਲਿਆਈ ਸੀ, ਕਿਉਂਕਿ ਮੈਂ ਮੈਨ ਮੇਰਾ ਬਹੁਤ ਸ਼ੌਂਕ ਆ ਕੁਕਿੰਗ ਦਾ, ਮੈਨੂੰ ਬਹੁਤ ਸ਼ੌਂਕ ਆ ਕੁਕਿੰਗ ਕਰਨ ਦਾ। ਅਤੇ ਜੀ ਆਹ ਲਓ ਜੀ, ਆ ਗਿਆ ਸਹਿਜ ਦਾ ਗਿਫਟ। ਅਤੇ ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਮੋਸੇ ਫੜਾਏ ਅਤੇ ਕਹਿੰਦਾ ਤੁਸੀਂ ਇਹ ਸਾਂਭੋ। ਮੈਂ ਇਹਨਾਂ ਨੂੰ ਵੀ ਇਹੀ ਕਹਿ ਰਹੀ ਸੀਗੀ ਕਿ ਤੁਸੀਂ ਜਾ ਕੇ ਇਹਨਾਂ ਨੂੰ ਫਰੀਜ਼ਰ ਵਿੱਚ ਰੱਖ ਦਿਓ ਕਿ ਜਦੋਂ ਤੁਸੀਂ ਫਰਾਈ ਕਰਨੇ ਹੋਗੇ ਉਸ ਵੇਲੇ ਕੱਢਿਓ ਜੀ। ਅਤੇ ਉਸ ਤੋਂ ਬਾਅਦ ਕੱਢਿਆ ਜੀ, ਆਹ ਦੇਖੋ ਗਿਫਟ, ਅਤੇ ਬੱਚਿਆਂ ਦੀਆਂ ਥੋੜ੍ਹੀਆਂ ਬਹੁਤ ਖਾਣ ਪੀਣ ਦਾ ਸਮਾਨ ਸੀ, ਉਹ ਵੀ ਇਹਨਾਂ ਨੂੰ ਹੈਂਡ ਓਵਰ ਕੀਤਾ। ਉਸ ਤੋਂ ਬਾਅਦ ਜੀ ਇਹ ਹੈਗਾ ਸਾਡੇ ਸਹਿਜ ਦਾ ਗਿਫਟ, ਅਤੇ ਜੋ ਕਿ ਥੋੜ੍ਹਾ ਜਿਹਾ ਹੈਵੀ ਸੀ, ਬਹੁਤ ਭਾਰਾ ਸੀ। ਅਸੀਂ ਦੋਏ ਚੱਕ ਚੱਕ ਕੇ ਦੇਖਦੇ ਸੀ, ਚੱਕਿਆ ਸੀਗਾ, ਪਰ ਫਿਰ ਮੈਂ ਸੋਚਿਆ ਚਲੋ ਮੈਂ ਇਕੱਲੀ ਰੱਖ ਕੇ ਆਉਂਦੀ ਹਾਂ। ਅਤੇ ਲਓ ਜੀ, ਆਪਾਂ ਗਿਫਟ ਰੱਖਣ ਗਏ ਹਾਂ ਇਹਨਾਂ ਦਾ। ਮੇਰੇ ਮਨ ਦੀ ਬਹੁਤ ਦੇਰ ਦੀ ਇੱਛਾ ਸੀ, ਪਰ ਮੇਰਾ ਕੁਛ ਘਰੇਲੂ ਰੁਝੇਵਿਆਂ ਕਰਕੇ ਨਾ ਮੇਰਾ ਟਾਈਮ ਨਹੀਂ ਲੱਗ ਰਿਹਾ ਸੀ ਕਿ ਮੈਂ ਕਿਹੜੇ ਵੇਲੇ। ਹੁਣ ਅਸੀਂ ਸੋਚਿਆ ਕਿ ਆਪਾਂ ਜਾਣਾ ਆ, ਹੁਣ ਜ਼ਰੂਰ ਜਾਂਦਿਆਂ ਹੋਇਆਂ ਨੇ ਇਹ ਗਿਫਟ ਉਹਨਾਂ ਨੂੰ ਦੇ ਕੇ ਜਾਣਾ ਆ, ਕਿਉਂਕਿ ਇਸ ਨੂੰ ਸਹਿਜ ਦੀ ਸਹਿਜ ਨੂੰ ਇਹਦੀ ਬਹੁਤ ਜ਼ਰੂਰਤ ਸੀ। ਮੇਰੇ ਹਿਸਾਬ ਦੇ ਨਾਲ ਬੱਚੇ ਨੂੰ ਜ਼ਰੂਰਤ ਹੁੰਦੀ ਜਦੋਂ ਬੱਚਾ ਆਪਣੀ ਸਟੱਡੀ ਕਰਦਾ ਆ। ਅਤੇ ਜੀ ਬਾਕੀ ਗੱਲਾਂ ਬਾਤਾਂ ਕੀਤੀਆਂ, ਇਹਨਾਂ ਨੂੰ ਮਿਲੇ, ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ, ਬਹੁਤ ਵਧੀਆ। ਕੋਈ ਫਰਕ ਨਹੀਂ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਆਪਾਂ ਆਪ ਆਪਸ ਵਿੱਚ ਹੀ ਘਰ ਦੇ ਭੈਣ ਭਰਾ ਹੋਈਏ। ਅਤੇ ਇਸ ਤਰ੍ਹਾਂ ਦੀ ਕੋਈ ਆਪਾਂ ਨੇ ਸਾਡੇ ਵਿੱਚ ਫਾਰਮੈਲਿਟੀ ਨਹੀਂ, ਜਿਵੇਂ ਆਪਾਂ ਘਰ ਵਿੱਚ ਬੈਠੇ ਹੁੰਦੇ ਨਾ, ਇਸੇ ਤਰ੍ਹਾਂ ਹੀ ਲੱਗ ਰਿਹਾ ਸੀ। ਪ੍ਰਦੀਪ ਵੀ ਮਿਲੀ, ਅਸੀਂ ਵੀ ਮਿਲੇ, ਸਾਰੇ ਇਕੱਠੇ ਇਸ ਤਰ੍ਹਾਂ ਖੜ੍ਹੇ ਸੀ। ਗੱਲਾਂ ਸਾਡੀਆਂ ਮੁੱਕਦੀਆਂ ਨਹੀਂ ਸੀ, ਫਿਰ ਵੀ ਅਸੀਂ ਗੱਲਾਂ ਕਰੀ ਜਾ ਰਹੇ ਸੀਗੇ। ਸੋ ਅਸੀਂ ਵੀ ਜਾਣਾ ਸੀ, ਇਹਨਾਂ ਨੇ ਵੀ ਜਾਣਾ ਸੀ, ਅਤੇ ਇਸ ਕਰਕੇ ਅਤੇ ਆਪਾਂ ਇਹਨਾਂ ਨੂੰ ਕੀਤੀ ਬਾਏ ਬਾਏ ਅਤੇ ਚੱਲ ਪਏ ਜੀ। ਇਹ ਇਹ ਵੀ ਚਲੇ ਗਏ ਸੀਗੇ ਅਤੇ ਆਪਾਂ ਵੀ ਚੱਲ ਪਏ ਸੀ ਅੱਗੇ ਆਪਣੀ ਯਾਤਰਾ 'ਤੇ ਜੀ। ਲਓ ਜੀ, ਅਸੀਂ ਚੱਲ ਪਏ ਹਾਂ ਹੁਣ। ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰਨਾ ਅੱਗੇ ਤੋਂ ਅੱਗੇ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰਨਾ ਜੀ। ਆਹ ਦੇਖੋ ਜੀ, ਆਪਾਂ ਗਏ, ਚੱਲ ਪਏ ਹੁਣ ਅੱਗੇ, ਗੱਲਾਂ ਬਾਤਾਂ ਕਰਦੇ ਹੱਸਦੇ ਖੇਡਦੇ ਅੱਗੇ ਆ ਗਏ ਅਸੀਂ ਜੀ ਵੇਲਣੇ 'ਤੇ। ਤਾਜ਼ਾ ਤਾਜ਼ਾ ਗੁੜ ਨਿਕਲ ਰਿਹਾ ਸੀ ਇਹਨਾਂ ਦੇ, ਬਹੁਤ ਵਧੀਆ ਗੁੜ ਸੀਗਾ। ਦੇਖੋ ਜੀ, ਇਹ ਹੈਗਾ ਡਰਾਈ ਫਰੂਟ, ਜਿਵੇਂ ਕਿ ਸੁੰਢ, ਕਿਸ਼ਮਿਸ਼, ਦਾਖਾਂ ਜਿਹਨੂੰ ਕਹਿੰਦੇ, ਠੂਠੀ ਵਾਲਾ, ਸੁੰਢ ਵਾਲਾ ਗੁੜ ਇਹ ਬਣਾ ਕੇ ਤਿਆਰ ਕਰਦੇ ਆ। ਬਹੁਤ ਵਧੀਆ, ਬਹੁਤ ਟੇਸਟੀ ਗੁੜ ਬਣਦਾ ਜੀ। ਆਹ ਦੇਖੋ, ਮੈਂ ਤੁਹਾਨੂੰ ਇਹੀ ਦਿਖਾ ਰਹੀ ਸੀਗੀ ਕਿ ਜਿਹਨੇ ਵੀ ਨਾ ਆਪਾਂ ਜਿਹਨੇ ਵੀ ਲੈਣਾ ਹੋਵੇ ਇੱਥੋਂ ਗੁੜ ਲੈ ਸਕਦੇ। ਬਹੁਤ ਹੀ ਟੇਸਟੀ ਗੁੜ ਸੀ, ਅਸੀਂ ਵੀ ਟੇਸਟ ਕੀਤਾ। ਮੈਂ ਥੋੜ੍ਹਾ ਜਿਹਾ ਆਪਾਂ ਖਾਣ ਵਾਸਤੇ ਲੈ ਗਏ ਸੀ, ਕਿਉਂਕਿ ਇੱਥੋਂ ਨਿਕਲ ਰਿਹਾ। ਇੱਥੇ ਆਪਾਂ ਜਾਂਦੇ ਜਾਂਦੇ ਸੋਚਦੇ ਸੀਗੇ ਕਿ ਆਪਾਂ ਹੁਣ ਲੈ ਜਾਂਦੇ ਹਾਂ, ਟੇਸਟ ਕਰਦੇ ਹਾਂ ਅਤੇ ਫਿਰ ਆਉਂਦੀ ਵਾਰੀ ਆਪਾਂ ਇਹਨਾਂ ਤੋਂ ਹੋਰ ਗੁੜ ਲੈਣਾ ਆ। ਅਤੇ ਜੀ ਆਹ ਦੇਖੋ, ਅਸੀਂ ਵੀ ਲਿਆ, ਆਹ ਵੀ ਗੁੜ ਲਿਆ, ਦੇਖੋ ਕਿੰਨਾ ਵਧੀਆ।
ਅਤੇ ਇਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਗਾਈਡ ਕੀਤਾ, ਵਧੀਆ ਦੱਸਿਆ, ਸਮਝਾਇਆ ਕਿ ਆਹ ਇਸ ਤਰ੍ਹਾਂ ਦਾ ਗੁੜ ਆ, ਇਸ ਤਰ੍ਹਾਂ ਦਾ ਆ। ਸ਼ੱਕਰ ਵੀ ਮਿਲ ਰਹੀ ਸੀ। ਆਹ ਦੇਖੋ ਸ਼ੱਕਰ, ਬਿਲਕੁਲ ਨੈਚੁਰਲ ਕਲਰ ਆ ਸ਼ੱਕਰ ਦਾ ਜਿਹੜੀ ਗੁੜ ਦੀ ਹੁੰਦੀ ਆ, ਅਤੇ ਕੋਈ ਇਹ ਫੂਡ ਕਲਰ ਕੁਛ ਨਹੀਂ ਇਸ ਤਰ੍ਹਾਂ ਦਾ ਪਾਉਂਦੇ, ਕਿਉਂਕਿ ਕਈ ਵਾਰ ਗੁੜ ਜਿਹੜਾ ਹੁੰਦਾ ਨਾ ਬਹੁਤ ਔਰੇਂਜ ਕਲਰ ਦਾ ਹੁੰਦਾ, ਉਹ ਇਸ ਤਰ੍ਹਾਂ ਦਾ ਕੁਛ ਨਹੀਂ ਪਾਉਂਦੇ। ਬਹੁਤ ਵਧੀਆ ਗੁੜ ਬਣਾਉਂਦੇ ਆ ਜੀ ਇਹ ਵੀਰ ਜੀ। ਆ ਇਹਨਾਂ ਦਾ ਐਡਰੈਸ ਆ, ਇਹਨਾਂ ਦਾ ਨੰਬਰ ਆ, ਅਤੇ ਜਿਹਨੇ ਵੀ ਲੈਣਾ ਹੋਵੇ ਇੱਥੋਂ ਗੁੜ ਆ ਕੇ ਲੈ ਸਕਦੇ ਆ ਤੁਸੀਂ। ਬਹੁਤ ਹੀ ਵਧੀਆ ਸਾਫ ਸੁਥਰੇ ਹਾਈਜੀਨਿਕ ਤਰੀਕੇ ਦੇ ਨਾਲ ਬਣਾਉਂਦੇ ਆ ਜੀ। ਆਪਾਂ ਵੀ ਦੇਖਿਆ ਅਤੇ ਆਪਾਂ ਵੀ ਲਿਆ ਖਾਣ ਵਾਸਤੇ ਇਹਨਾਂ ਦੇ ਕੋਲੋਂ ਗੁੜ, ਅਤੇ ਅੱਗੇ ਚੱਲ ਪਏ। ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਮਾਤਾ ਦੇ।